ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਸੀਨੀਅਰ ਲੀਡਰ ਬਿਕਰਮ ਮਜੀਠੀਆ ਨੂੰ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਿਕਰਮ ਮਜੀਠੀਆ ਹਰ ਦਿਨ ਕੋਈ ਨਾ ਕੋਈ ਨਵਾਂ ਸੱਪ ਕੱਢ ਹੀ ਦਿੰਦੇ ਨੇ, ਕਿਸੇ ਨਾ ਕਿਸੇ ਦੇ ਖਿਲਾਫ ਕੋਈ ਨਾ ਕੋਈ ਨਵਾਂ ਤੋਂ ਨਵਾਂ ਸਬੂਤ ਪੇਸ਼ ਕਰ ਦਿੰਦੇ ਨੇ। ਤੇ ਜਿਹੜੇ ਹੁਣ ਸਬੂਤ ਪੇਸ਼ ਕੀਤੇ ਨੇ, ਉਹ ਕੀਤੇ ਨੇ MLA ਜੈਤੋ ਨੂੰ ਲੈ ਕੇ, ਜਿਸ ਦੇ ਉੱਤੇ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਸ ਦੇ ਵੱਲੋਂ ਗੈਂਗਸਟਰਾਂ ਦੇ ਕੋਲੋਂ ਲੱਖਾਂ ਰੁਪਏ ਲਏ ਜਾਂਦੇ ਨੇ, ਜਿਸ ਦੇ ਚੱਲਦੇ ਬਿਕਰਮ ਮਜੀਠੀਆ ਦੇ ਵੱਲੋਂ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਤੇ ਇੱਕ ਵੀਡੀਓ ਕਾਲ ਵੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਉੱਤੇ ਕੈਪਸ਼ਨ ਦੇ ਵਿੱਚ ਲਿਖਿਆ ਹੋਇਆ ਕਿ MLA ਜੈਤੋ ਗੈਂਗਸਟਰਾਂ ਤੋਂ ਲੱਖਾਂ ਰੁਪਏ ਲੈਂਦਾ। ਆਓ ਦੇਖਦੇ।
ਧੱਕਾ ਹੋਇਆ ਜਿਹੜਾ ਦੱਸੋ, MLA ਨੇ ਜਿਹੜਾ ਕਿਹਾ।
ਬਾਈ, ਅਸੀਂ ਆਰਾਮ ਨਾਲ ਸਰ ਘਰੇ ਰਹਿ ਰਹੇ ਸੀਗੇ, ਕੋਈ ਸਾਡਾ ਕੋਈ ਧੱਕਾ ਨਹੀਂ ਸੀ। ਸਾਰੇ ਪਿੰਡ 'ਚ ਸਾਡੀ ਹਰ ਇੱਕ ਬੰਦੇ ਨਾਲ ਬਣਦੀ ਆ। ਤੇ ਅਮੋਲਕ ਸਿੰਘ MLA ਮੈਨੂੰ ਕਹਿੰਦਾ ਵੀ 25 ਲੱਖ ਰੁਪਇਆ ਦੇ ਦੇ, ਕਹਿੰਦਾ 20-20 ਲੱਖ ਮੈਂ ਕਹਿੰਦਾ ਜਿੱਥੇ 100 100 150 150 ਵੋਟ ਆ ਉੱਥੋਂ ਮੈਨੂੰ ਮਿਲਿਆ, ਕਹਿੰਦਾ ਤੁਹਾਡਾ ਤਾਂ ਪਿੰਡ ਵੀ ਬਹੁਤ ਵੱਡਾ। ਤੇ ਮੈਂ ਕਿਹਾ ਬਈ ਸਾਡੇ ਨਾਲ ਪਿੰਡ ਹੀ ਸਹਿਮਤ ਆ, ਕਿਉਂ ਦੇਵਾਂ, ਪੈਸੇ ਨਹੀਂ ਦਿੱਤੇ। ਪਹਿਲਾਂ ਮੇਰੇ ਨਾਲ ਵਰਤਦਾ ਸੀ ਅਮੋਲਕ ਸਿੰਘ। ਇੱਕ ਸਿੰਮਾ ਮਲਹੋਤਰਾ, ਉਹ ਵੀ ਮੇਰੇ ਨਾਲ ਆਉਂਦੇ ਜਾਂਦੇ ਸੀ, ਸਾਡੇ ਘਰੇ ਵੀ ਆਉਂਦੇ ਜਾਂਦੇ ਸੀ, ਪੂਰੀ ਲਿਹਾਜ਼ ਸੀ। ਇਹਨਾਂ ਨੇ ਬਾਅਦ ਚ ਕੀ ਕੀਤਾ ਜੀ, ਸਰਪੰਚ ਇਹਨਾਂ ਨੂੰ ਆਏਂ ਸੀਗਾ ਵੀ ਇਹ ਪੈਸੇ ਨਹੀਂ ਦਿੰਦੇ ਇਹਨਾਂ ਨੂੰ, ਇਹਨਾਂ ਨੇ ਪੁਲਿਸ ਭੇਜ ਕੇ ਸਾਡੇ ਘਰੇ ਮੇਰੇ ਡੈਡੀ ਨੇ।
ਧੱਕਾ ਹੋਇਆ ਜਿਹੜਾ ਦੱਸੋ, MLA ਨੇ ਜਿਹੜਾ ਕਿਹਾ।
ਬਾਈ, ਅਸੀਂ ਆਰਾਮ ਨਾਲ ਸਰ ਘਰੇ ਰਹਿ ਰਹੇ ਸੀਗੇ, ਕੋਈ ਸਾਡਾ ਕੋਈ ਧੱਕਾ ਨਹੀਂ ਸੀ। ਸਾਰੇ ਪਿੰਡ 'ਚ ਸਾਡੀ ਹਰ ਇੱਕ ਬੰਦੇ ਨਾਲ ਬਣਦੀ ਆ। ਤੇ ਅਮੋਲਕ ਸਿੰਘ MLA ਮੈਨੂੰ ਕਹਿੰਦਾ ਵੀ 25 ਲੱਖ ਰੁਪਇਆ ਦੇ ਦੇ, ਕਹਿੰਦਾ 20-20 ਲੱਖ ਮੈਂ ਕਹਿੰਦਾ ਜਿੱਥੇ 100 100 150 150 ਵੋਟ ਆ ਉੱਥੋਂ ਮੈਨੂੰ ਮਿਲਿਆ, ਕਹਿੰਦਾ ਤੁਹਾਡਾ ਤਾਂ ਪਿੰਡ ਵੀ ਬਹੁਤ ਵੱਡਾ। ਤੇ ਮੈਂ ਕਿਹਾ ਬਈ ਸਾਡੇ ਨਾਲ ਪਿੰਡ ਹੀ ਸਹਿਮਤ ਆ, ਕਿਉਂ ਦੇਵਾਂ, ਪੈਸੇ ਨਹੀਂ ਦਿੱਤੇ। ਪਹਿਲਾਂ ਮੇਰੇ ਨਾਲ ਵਰਤਦਾ ਸੀ ਅਮੋਲਕ ਸਿੰਘ। ਇੱਕ ਸਿੰਮਾ ਮਲਹੋਤਰਾ, ਉਹ ਵੀ ਮੇਰੇ ਨਾਲ ਆਉਂਦੇ ਜਾਂਦੇ ਸੀ, ਸਾਡੇ ਘਰੇ ਵੀ ਆਉਂਦੇ ਜਾਂਦੇ ਸੀ, ਪੂਰੀ ਲਿਹਾਜ਼ ਸੀ। ਇਹਨਾਂ ਨੇ ਬਾਅਦ ਚ ਕੀ ਕੀਤਾ ਜੀ, ਸਰਪੰਚ ਇਹਨਾਂ ਨੂੰ ਆਏਂ ਸੀਗਾ ਵੀ ਇਹ ਪੈਸੇ ਨਹੀਂ ਦਿੰਦੇ ਇਹਨਾਂ ਨੂੰ, ਇਹਨਾਂ ਨੇ ਪੁਲਿਸ ਭੇਜ ਕੇ ਸਾਡੇ ਘਰੇ ਮੇਰੇ ਡੈਡੀ ਦੀ ਕੁੱਟਮਾਰ ਕੀਤੀ, ਲੱਤ ਤੋੜ।
ਧੱਕਾ ਹੋਇਆ ਜਿਹੜਾ ਦੱਸੋ, MLA ਨੇ ਜਿਹੜਾ ਕਿਹਾ।
ਬਾਈ, ਅਸੀਂ ਆਰਾਮ ਨਾਲ ਸਰ ਘਰੇ ਰਹਿ ਰਹੇ ਸੀਗੇ, ਕੋਈ ਸਾਡਾ ਕੋਈ ਧੱਕਾ ਨਹੀਂ ਸੀ। ਸਾਰੇ ਪਿੰਡ 'ਚ ਸਾਡੀ ਹਰ ਇੱਕ ਬੰਦੇ ਨਾਲ ਬਣਦੀ ਆ। ਤੇ ਅਮੋਲਕ ਸਿੰਘ MLA ਮੈਨੂੰ ਕਹਿੰਦਾ ਵੀ 25 ਲੱਖ ਰੁਪਇਆ ਦੇ ਦੇ, ਕਹਿੰਦਾ 20-20 ਲੱਖ ਮੈਂ ਕਹਿੰਦਾ ਜਿੱਥੇ 100 100 150 150 ਵੋਟ ਆ ਉੱਥੋਂ ਮੈਨੂੰ ਮਿਲਿਆ, ਕਹਿੰਦਾ ਤੁਹਾਡਾ ਤਾਂ ਪਿੰਡ ਵੀ ਬਹੁਤ ਵੱਡਾ। ਤੇ ਮੈਂ ਕਿਹਾ ਬਈ ਸਾਡੇ ਨਾਲ ਪਿੰਡ ਹੀ ਸਹਿਮਤ ਆ, ਕਿਉਂ ਦੇਵਾਂ, ਪੈਸੇ ਨਹੀਂ ਦਿੱਤੇ। ਪਹਿਲਾਂ ਮੇਰੇ ਨਾਲ ਵਰਤਦਾ ਸੀ ਅਮੋਲਕ ਸਿੰਘ। ਇੱਕ ਸਿੰਮਾ ਮਲਹੋਤਰਾ, ਉਹ ਵੀ ਮੇਰੇ ਨਾਲ ਆਉਂਦੇ ਜਾਂਦੇ ਸੀ, ਸਾਡੇ ਘਰੇ ਵੀ ਆਉਂਦੇ ਜਾਂਦੇ ਸੀ, ਪੂਰੀ ਲਿਹਾਜ਼ ਸੀ। ਇਹਨਾਂ ਨੇ ਬਾਅਦ ਚ ਕੀ ਕੀਤਾ ਜੀ, ਸਰਪੰਚ ਇਹਨਾਂ ਨੂੰ ਆਏਂ ਸੀਗਾ ਵੀ ਇਹ ਪੈਸੇ ਨਹੀਂ ਦਿੰਦੇ ਇਹਨਾਂ ਨੂੰ, ਇਹਨਾਂ ਨੇ ਪੁਲਿਸ ਭੇਜ ਕੇ ਸਾਡੇ ਘਰੇ ਮੇਰੇ ਡੈਡੀ ਦੀ ਕੁੱਟਮਾਰ ਕੀਤੀ, ਲੱਤ ਤੋੜ।
ਖੈਰ, ਤੁਸੀਂ ਵੀ ਦੇਖ ਲਿਆ ਸਕਰੀਨ ਤੇ ਤਸਵੀਰਾਂ ਕਿ MLA ਅਮੋਲਕ ਤੇ ਸੀਮਾ ਮਲਹੋਤਰਾ ਦੀਆਂ ਜਿਹੜੀਆਂ ਫੋਟੋਆਂ ਉਹ ਵਾਇਰਲ ਕੀਤੀਆਂ ਗਈਆਂ। Bureau report, Harf Punjab TV.